ਸ਼੍ਰੀ ਅਨੰਦਪੁਰ ਸਾਹਿਬ ਦੇ ਧਰਤੀ ਜੋਤੇ ਮੰਤਰੀ ਹਰਜੋਤ ਪੈਂਸਾ ਨਤਮਸਤਕ ਹੋਏ ਤੇ ਉਹਨਾਂ ਨੇ ਉੱਥੇ ਕੱਲ ਦੁੱਧ ਦੀ ਸੇਵਾ ਲੰਗਰ ਦੀ ਸੇਵਾ ਵੀ ਕੀਤੀ ਹੈ ਤੇ ਸਿੱਖਾਂ ਪ੍ਰਤੀ ਆਪਣੇ ਵਿਚਾਰ ਵੀ ਸਾਂਝੇ ਕੀਤੇ ਨੇ ਸਿੱਖ ਇਤਿਹਾਸ ਨੂੰ ਲੈ ਕੇ ਉਹਨਾਂ ਨੇ ਕੀ ਕੁਝ ਕਿਹਾ ਤੁਸੀਂ ਆਪ ਹੀ ਸੁਣ ਲਵੋ ਅੱਜ ਦਾ ਦਿਨ ਸਿੱਖ ਇਤਿਹਾਸ ਦੇ ਬਲਕਿ ਮੈਂ ਆਖਾਂ ਜ਼ਿੰਦਾ ਸਿੱਖ ਇਤਿਹਾਸ ਦੇ ਉਨਾ ਪੰਨਿਆਂ ਦੇ ਸ਼ੁਰੂਆਤ ਹੁੰਦੀ ਐ ਅੱਜ ਪੰਨਿਆਂ ਤੇ ਪਹੁੰਚ ਕੇ ਦੁਨੀਆ ਦੀ ਕੋਈ ਵੀ ਅੰਕ ਨਾਮ ਹੋਏ ਬਿਨਾ ਰਹਿ ਨਹੀਂ ਸਕਦੀ ਜਿਸ ਦੀ ਕੋਈ ਵੀ ਵਿਸਾਲ ਦੁਨੀਆ ਦੇ ਵਿੱਚ ਨਾ ਹੈ ਤੇ ਨਾ ਹੀ ਹੋ ਸਕਦੀ ਹੈ ਫਿਰ ਕੁਰਬਾਨੀਆਂ ਦੀ ਜਿਹੜੀ ਹੈ ਸਾਰੀ ਮਿਸਾਲਾਂ ਬਾਦ ਵਿੱਚ ਅੱਜ ਦੇ ਦਿਨ ਇਸ ਮੇਸ਼ਤਵਾਲੋਂ ਬਾਦਸ਼ਾਹ ਦਰवेश ਗੁਰਗੋਬਿੰਦ ਸਿੰਘ ਜੀ ਵੱਲੋਂ ਨਨਕਾਪੂਰ ਸਾਹਿਬ ਦਾ ਜਿਹੜਾ ਕਿ ਨਾ ਪਰਿਵਾਰ ਸਮੇਤ ਛੱਡਿਆ ਜਾਂਦਾ ਤੇ ਅੱਜ ਠੀਕ ਅਧ ਰਤੋਂ ਸਾਰੀ ਸੰਗਤਾਂ ਬਹੁਤ ਹੀ ਸ਼ਰਧਾਪੂਰਵਕ ਲੱਗਦੀ। ਤੋਂ ਕਿਲਾ ਛਕਨ ਜਦੋਂ ਆ ਕੇ ਇਸ ਵਿੱਚ ਸਾਡੇ ਪਹੁੰਚੇ ਹੋਣ ਗਿਆ। ਇਸ ਤੋਂ ਬਾਅਦ ਇਹ ਸਫਰ ਸ਼ਹਾਦਤ ਸਰਸਾ ਦਰਿਆ ਤੇ ਪਹੁੰਚਦਾ ਜਿੱਥੇ ਦਸ਼ੇਸ਼ ਦਿੱਤਾ ਦਾ ਪਰਿਵਾਰ ਆਪਾਂ ਨੂੰ ਮਿਲਕੇ ਛੋਟੇ ਸਹਿਜਾਂ ਦੇ ਨਾਲ ਤੇ ਵੱਡੇ ਸਹਿਜਾਂ ਦੇ ਨਾਲ 41 ਜਨ ਸੌਪ ਸਾਹਿਬ ਦੇ ਵਿੱਚ ਚੌੜੀ ਗੜੀ ਦੇ ਵਿੱਚ ਵੱਡੇ ਜਿਹੜੇ ਸਹਿਜਾਂ ਦੇ ਉਹਨਾਂ ਦੀ ਸ਼ਹਾਦਤ ਹੋਈ ਹੈ। उस सहंत के साहबजाद से माता गुजर कौर जी को शुरू किया जाता है अलग अलग हफ्ता सिख इतिहास के लिए बहुत ही गंभीर है कि अब सारे पंजाब को पूरे विश्व सखा आनंदपुर साहब को आके इस सफरे शहादत जम अखा के न शुरुआत कर सफरे शहादत जिला आनंदगढ़ साहब तो शुरू होकर जिमें जिम्मे उसके ਦੇ ਨਸੂਸੀ ਹਰ ਇੱਕ ਕਦਮ ਦੇ ਨਾਲ ਸਜਦਾ ਕਰਾ ਅਜਦਾ ਦਿਨ ਸਿੱਕੇ ਇਤਿਹਾਸ ਦੇ ਬਲਕਿ ਮੈਂ ਆਖਾਂ ਜ਼ਿੰਦਾ ਸੇ ਇਤਿਹਾਸ ਦੇ ਉਹਨਾਂ ਪੰਨਿਆਂ ਦੀ ਸ਼ੁਰੂਆਤ ਹੁੰਦੀ ਹੈ ਜਿਸ ਪੰਨਿਆਂ ਤੇ ਪਹੁੰਚ ਕੇ ਦੁਨੀਆ ਦੀ ਕੋਈ ਵੀ ਅੱਤ ਨਾਮੂਰੀ ਬਿਨਾ ਰਹਿ ਨਹੀਂ ਸਕਦੀ ਜਿਸ ਦੀ ਕੋਈ ਵੀ ਮਿਸਾਲ ਦੁਨੀਆ ਦੇ ਵਿੱਚ ਨਾ ਹੈ ਤੇ ਨਾ ਹੀ ਹੋ ਸਕਦੀ ਹੈ ਉਹਨਾਂ ਕੁਰਬਾਨੀਆਂ ਦੀ ਜਿਹੜੀ ਹੈ ਸਾਰੀ ਵਿਸਾਲਾਂ ਬਾਤ ਹੈ ਅਜਦੇ ਦਿਨ ਦੇਸ਼ ਦੇ ਸਨੇਸ਼ੇ ਦਾ ਨਾਮ ਵਾਚਾ ਦਰਵੇਸ਼ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਨਨਕਾਣਾ ਸਾਹਿਬ ਦਾ ਜਿਹੜਾ ਕਿ ਨਾ ਪਰਿਵਾਰ ਸਮੇਂ ਛੱਡਿਆ ਜਾਂਦਾ ਹੈ ਤੇ ਅੱਜ ਠੀਕ ਅੱਜ ਰਾਤ ਨੂੰ ਸਾਰੀ ਸੰਗਤਾਂ ਬਹੁਤ ਹੀ ਸ਼ਰਧਾਪੂਰਵਕ ਨਾਲ ਮੇਠੂ ਕਿਲਾ ਚੱਕਰ ਤੋਂ ਬਾਅਦ ਕੇਸਰ ਸਾਹਿਬ ਪੋਸਟਲ ਹੋਣ ਗਿਆ ਤੇ ਇਸ ਤੋਂ ਬਾਅਦ ਇਹ ਸਫਰ ਇਹ ਸ਼ਹਾਦਤ ਸਰਸਾ ਦਰਿਆ ਤੇ ਪਹੁੰਚਦਾ ਜਿੱਥੇ ਦਸ਼ਨੇਸ਼ ਦਿੱਤਾ ਦਾ ਪਰਿਵਾਰ ਆਪਾਂ ਨੂੰ ਮਿਲ ਕੇ ਛੋਟੇ ਸਹਿਬਜ਼ਾ ਦੇ ਨਾਲ ਤੇ ਵੱਡੇ ਸਹਿਬਜ਼ਾ ਦੇ ਨਾਲ ਇੱਕ ਕੱਲ ਤੇ ਸਪੋਸ ਸਾਹਿਬ ਦੇ ਦੇ ਵਿੱਚ ਜਦੋਂ ਕੌੜ ਤੇ ਗੜੀ ਦੇ ਵਿੱਚ ਵੱਡੇ ਜਿਹੜੇ ਸਾਹਿਬ ਸਾਡੇ ਉਹਨਾਂ ਦੀ ਸ਼ਹਾਦਤ ਹੁੰਦੀ ਹੈ ਉਸ ਤੋਂ ਬਾਅਦ ਸਰਹੰਦ ਦੇ ਵਿੱਚ ਕਿਵੇਂ ਜੁਕੇ ਸਾਹਿਬ ਜਾਂਦੇ ਆਣੇ ਦੀ ਪਤਾ ਕੁਝ ਨਹੀਂ ਚੱਲਦਾ ਅਗਲਾ ਹਫਤਾ ਸੀ ਕਿੱਥੇ ਆਦਦੇ ਨਹੀਂ ਬਹੁਤ ਹੀ ਗਮਗੀਨ ਹੈ ਕਿ ਅੱਜ ਸਾਰੇ ਪੰਜਾਬ ਨੂੰ ਪੂਰੇ ਵਿਸ਼ਵ ਤੋਂ ਸਤਨਾ ਮਨਨ ਤੋਂ ਸਾਥੋਂ ਆ ਕੇ ਇਸ ਸਫਰੇ ਸ਼ਹਾਦਤੀਆਂ ਇਸ ਹਾਰਦਿਕ ਇਲਾਨਕੜ ਸਾਪੂਸ਼ ਨੂੰ ਦੇ ਕੇ ਜਿਵੇਂ ਜਿਵੇਂ ਉਹ ਸਿੱਖ ਇਤਿਹਾਸ ਉਸੇ ਪੰਨੇ ਦੇ ਉੱਤੇ ਲੰਘਦੇ ਉਸ ਮਹਾਨ ਘੜੀ ਸਾਡੀ ਆਦਰ ਹੈ ਅਸੋ ਅਸੀਂ ਹਰ ਇੱਕ ਕਦਮ ਦੇ ਨਾਲ ਸਨਸਟਾਪਨਾ